ਬਹੁਤ ਉੱਚੇ ਉੱਚੇ ਪਹਾੜ ਹੈ, ਇਹੋ ਜਿਹੀ ਗੱਲ ਨਹੀਂ ਵੀ ਘੱਟ ਉੱਚੇ ਪਹਾੜ ਹੈ, ਜਿਹਨੂੰ ਪੱਛਮੀ ਘਾਟ ਕਹਿੰਦੇ ਅਸੀਂ, ਜਿਹੜੇ ਕਿ ਪਠਾਰ ਨੂੰ ਤਾਂਹ ਚੁੱਕਦੇ ਆ। ਤੇ ਪਠਾਰ ਇੱਕ ਘਸਿਆ ਹੋਇਆ ਪਹਾੜ ਨੂੰ ਪਠਾਰ ਕਹਿੰਦੇ ਆ, ਘਸਿਆ ਪਹਾੜ ਨੂੰ ਕਹਿੰਦੇ ਪਠਾਰ। ਪਹਾੜੀਆਂ, ਉੱਚੇ ਉੱਚੇ ਪਹਾੜੀਆਂ। ਕਰਨਾਟਕਾ, ਗੋਆ ਤੋਂ ਕਰਨਾਟਕਾ ਜਾਂਦੇ ਹੋਏ ਬੰਗਲੌਰ ਗੋਆ ਹਾਈਵੇ ਦੇ ਉੱਪਰ ਜਿਹੜੀ ਤੁਸੀਂ ਦੇਖ ਰਹੇ ਆ, ਸਾਰੀਆਂ ਪੱਛਮੀ ਘਾਟ ਦੀਆਂ ਪਹਾੜੀਆਂ। ਜੇ ਆਪਾਂ ਗੂਗਲ ਨੂੰ ਵੀ ਦੇਖੀਏ ਤੇ ਗੂਗਲ ਵੀ ਦਿਖਾਉਂਦਾ ਹੈ ਵੀ ਚਾਰੇ ਪਾਸੇ ਜੰਗਲ ਦੇ ਵਿੱਚ ਲੰਘ ਰਹੇ ਅਸੀਂ, ਹਰਿਆਵਲ ਹਰਿਆਵਲ ਹੈ ਚਾਰੇ ਪਾਸੇ। ਤੇ